ਅੱਜ ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਇੰਨੇ ਸਾਲਾਂ ਬਾਅਦ ਉਹ ਪਰਿਵਾਰ ਜਿੱਥੇ ਦੁੱਖਾਂ ਦਾ ਪਹਾੜ ਡਿੱਗਿਆ ਹੋਇਆ ਸੀ, ਸਾਰੀ ਦੁਨੀਆ ਅਰਦਾਸਾਂ ਕਰ ਰਹੀ ਸੀ ਕਿ ਇਹਨਾਂ ਨੂੰ ਪਰਮਾਤਮਾ ਜਿਹੜਾ ਕਿਸੇ ਨਾ ਕਿਸੇ ਤਰੀਕੇ ਹੌਸਲਾ ਦੇਵੇ। ਜੇ ਲੋਕਾਂ ਦੀਆਂ ਅਰਦਾਸਾਂ ਨੂੰ ਫਲ ਲੱਗਿਆ, ਉਹਨਾਂ ਨੇ ਜਿਹੜੀ ਆ ਡਾਕਟਰੀ ਸਹੂਲਤਾਂ ਦਾ ਨਾਲ ਮਿਹਨਤ ਕਰਕੇ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਤੇ ਬੱਚੇ ਦੀ ਦਾਤ ਉਸ ਪਰਿਵਾਰ ਦੇ ਵਿੱਚ ਹੋਈ, ਤੇ ਉਹਨਾਂ ਨੂੰ ਵਧਾਈ ਦੇਣ ਦੀ ਬਜਾਏ ਸਾਰਾ ਮੁਲਕ ਉਸ ਬੱਚੇ ਦੀ ਜਿਹੜਾ ਹੈਗਾ ਉਹ ਖੁਸ਼ੀਆਂ ਮਨਾ ਰਿਹਾ ਤੇ ਸਰਕਾਰ ਉਹਨਾਂ ਨੂੰ ਜਲੀਲ ਕਰਨ ਵਾਸਤੇ ਉਹਦੇ ਤੇ ਕੁਐਸਚਨ ਖੜ੍ਹੇ ਕਰ ਰਹੀ ਹੈ ਕਿ ਇਹ ਪ੍ਰੋਸੀਜਰ ਕਿਸ ਤਰ੍ਹਾਂ ਫੋਲੋ ਕੀਤਾ ਗਿਆ। ਇਸ ਕਰਕੇ ਜਿਹੜੀਆਂ ਕੋਈ ਪ੍ਰੋਸੀਜਰਲ ਗੱਲਾਂ ਨੇ, ਤੁਸੀਂ IVF ਵਾਲੀ ਲੈਬ ਨੂੰ ਪੁੱਛ ਸਕਦੇ ਹੋ। ਪਹਿਲੀ ਗੱਲ ਕਾਹਲੀ ਕਾਹਦੀ ਹੈ? ਹੁਣ ਬੱਚੇ ਦਾ ਇਲਾਜ ਹੋਣ ਦਿਓ, ਮਾਂ ਦਾ ਇਲਾਜ ਹੋਣ ਦਿਓ, ਬੱਚੇ ਨੂੰ ਖੁਸ਼ੀਆਂ ਮਾਣਨ ਦਿਓ, ਪਰਿਵਾਰ ਨੂੰ ਖੁਸ਼ੀਆਂ ਮਾਣਨ ਦਿਓ। ਐਡੀ ਕਾਹਲੀ ਕਾਹਦੀ ਹੈ? ਇਹ ਕੀ ਕਿਸੇ ਦਾ ਨੁਕਸਾਨ ਹੋ ਗਿਆ ਇਹ 'ਚ?
ਇੱਕ ਸਰ, ਸਿੱਧੂ ਮੂਸੇਵਾਲਾ ਦੇ ਪਰਿਵਾਰ ਦੇ ਵਿੱਚ ਜਿਹੜਾ ਹੈ ਇੱਕ ਬੱਚੇ ਨੇ ਜਨਮ ਲਿਆ, ਲੇਕਿਨ ਬੜੀ ਇੱਕ ਕੰਟਰੋਵਰਸੀ ਜਿਹੜੀ ਹੋ ਰਹੀ ਹੈ, ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਲੀਗੈਲਿਟੀ ਹੈ ਇਹਦੇ ਵਿੱਚ। ਇਹਦੇ ਬਾਰੇ ਸਰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਹਿਲਾਂ ਹੀ ਜਿਹੜੀ ਪੰਜਾਬ ਸਰਕਾਰ ਹੈ, ਇਹ ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਹੋਇਆ ਸੀ ਉਹਦੇ ਵਿੱਚ ਸਾਜ਼ਿਸ਼ ਦੇ ਵਿੱਚ ਪਹਿਲਾਂ ਹੀ ਇਹਦੇ 'ਤੇ ਉਂਗਲਾਂ ਉੱਠ ਚੁੱਕੀਆਂ, ਕਿਉਂਕਿ ਉਹਦੀ ਸਿਕਿਉਰਿਟੀ ਹਟਾਈ ਗਈ। ਮੁੱਖ ਮੰਤਰੀ ਸਾਹਿਬ ਦੇ ਪੇਜ 'ਤੇ ਵੀ ਬਾਕੀ ਸਰਕਾਰ ਨੇ ਵੀ ਪ੍ਰਚਾਰ ਕੀਤਾ ਕਿ ਅਸੀਂ ਉਹਦੀ ਸਿਕਿਉਰਿਟੀ ਹਟਾਤੀ, ਔਰ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਬਤ ਹੋ ਚੁੱਕੀ ਹੈ ਕਿ ਉਹਦੀ ਜਿਹੜੀ ਹੈ ਮੌਤ ਹੀ ਤਾਂ ਹੋਈ ਕਿ ਪਤਾ ਲੱਗਿਆ ਸੀ ਕਿ ਉਹਦੀ ਸਿਕਿਉਰਿਟੀ ਹਟਾਈ ਗਈ। ਅੱਜ ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਇੰਨੇ ਸਾਲਾਂ ਬਾਅਦ ਉਹ ਪਰਿਵਾਰ ਜਿੱਥੇ ਦੁੱਖਾਂ ਦਾ ਪਹਾੜ ਡਿੱਗਿਆ ਹੋਇਆ ਸੀ, ਸਾਰੀ ਦੁਨੀਆ ਅਰਦਾਸਾਂ ਕਰ ਰਹੀ ਸੀ ਕਿ ਇਹਨਾਂ ਨੂੰ ਪਰਮਾਤਮਾ ਜਿਹੜਾ ਕਿਸੇ ਨਾ ਕਿਸੇ ਤਰੀਕੇ ਹੌਸਲਾ ਦੇਵੇ। ਜੇ ਲੋਕਾਂ ਦੀਆਂ ਅਰਦਾਸਾਂ ਨੂੰ ਫਲ ਲੱਗਿਆ, ਉਹਨਾਂ ਨੇ ਜਿਹੜੀ ਆ ਡਾਕਟਰੀ ਸਹੂਲਤਾਂ ਦਾ ਨਾਲ ਮਿਹਨਤ ਕਰਕੇ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਤੇ ਬੱਚੇ ਦੀ ਦਾਤ ਉਸ ਪਰਿਵਾਰ ਦੇ ਵਿੱਚ ਹੋਈ, ਤੇ ਉਹਨਾਂ ਨੂੰ ਵਧਾਈ ਦੇਣ ਦੀ ਬਜਾਏ ਸਾਰਾ ਮੁਲਕ ਉਸ ਬੱਚੇ ਦੀ ਜਿਹੜਾ ਹੈਗਾ ਉਹ ਖੁਸ਼ੀਆਂ ਮਨਾ ਰਿਹਾ ਤੇ ਸਰਕਾਰ ਉਹਨਾਂ ਨੂੰ ਜਲੀਲ ਕਰਨ ਵਾਸਤੇ ਉਹਦੇ ਤੇ ਕੁਐਸਚਨ ਖੜ੍ਹੇ ਕਰ ਰਹੀ ਹੈ ਕਿ ਇਹ ਪ੍ਰੋਸੀਜਰ ਕਿਸ ਤਰ੍ਹਾਂ ਫੋਲੋ ਕੀਤਾ ਗਿਆ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਕਾਨੂੰਨ ਬਣ ਜਾਂਦੇ ਆ, ਇਹ ਕਾਨੂੰਨ ਤਾਂ ਆਲਰੇਡੀ ਅਦਾਲਤਾਂ ਦੇ ਵਿੱਚ ਲੋਕਾਂ ਨੇ ਚੁਣੌਤੀਆਂ ਦਿੱਤੀਆਂ ਹੋਈਆਂ ਨੇ ਕਿ ਫੰਡਾਮੈਂਟਲ ਰਾਈਟ ਹੈ ਮਾਂ ਦਾ ਕਿ ਜੇ ਉਹ ਬੱਚਾ ਲੈਣਾ ਚਾਹੁੰਦੀ ਹੈ ਤੇ ਇਕੱਲੀ ਇੱਕ ਉਮਰ ਨਿਰਧਾਰਤ ਕਰਕੇ ਉਹਦਾ ਫੰਡਾਮੈਂਟਲ ਰਾਈਟ ਤੋਂ ਉਹਨੂੰ ਵਾਂਝਾ ਨਹੀਂ ਕੀਤਾ ਜਾ ਸਕਦਾ। ਇਹ 'ਤੇ ਫਿਰ ਸਰਕਾਰ ਨੂੰ ਸੋਚਣਾ ਚਾਹੀਦਾ। ਉਹਦੀ ਸਿਹਤ ਜ਼ਿਆਦਾ ਮੈਟਰ ਕਰਦੀ ਹੈ। ਜੇ ਮਾੜੀ ਮੋਟੀ ਉਮਰ ਉੱਧਰ ਉੱਧਰ ਵੀ ਹੋਵੇ, ਸਿਹਤ ਬੈਟਰ ਹੈ ਤੇ ਉਹਦਾ ਫੰਡਾਮੈਂਟਲ ਰਾਈਟ ਹੈ। ਇਸ ਕਰਕੇ ਜਿਹੜੀਆਂ ਕੋਈ ਪ੍ਰੋਸੀਜਰਲ ਗੱਲਾਂ ਨੇ, ਤੁਸੀਂ IVF ਵਾਲੀ ਲੈਬ ਨੂੰ ਪੁੱਛ ਸਕਦੇ ਹੋ। ਪਹਿਲੀ ਗੱਲ ਕਾਹਲੀ ਕਾਹਦੀ ਹੈ? ਹੁਣ ਬੱਚੇ ਦਾ ਇਲਾਜ ਹੋਣ ਦਿਓ, ਮਾਂ ਦਾ ਇਲਾਜ ਹੋਣ ਦਿਓ, ਬੱਚੇ ਨੂੰ ਖੁਸ਼ੀਆਂ ਮਾਣਨ ਦਿਓ, ਪਰਿਵਾਰ ਨੂੰ ਖੁਸ਼ੀਆਂ ਮਾਣਨ ਦਿਓ। ਐਡੀ ਕਾਹਲੀ ਕਾਹਦੀ ਹੈ? ਇਹ ਕੀ ਕਿਸੇ ਦਾ ਨੁਕਸਾਨ ਹੋ ਗਿਆ ਇਹ 'ਚ?
ਇਸ ਕਰਕੇ ਜਦੋਂ ਲੋੜ ਸੀ ਸਰਕਾਰ ਨੂੰ ਜਾਗਣ ਦੀ, ਉਹਦਾ ਕਤਲ ਹੋਇਆ ਸੀ, ਉਦੋਂ ਤਾਂ ਸਰਕਾਰ ਸੁੱਤੀ ਪਈ ਸੀ। ਹੁਣ ਉਸ ਘਰ 'ਚ ਖੁਸ਼ੀਆਂ ਆ ਗਈਆਂ ਤੇ ਸਰਕਾਰ ਕੋਲ ਬਰਦਾਸ਼ਤ ਨਹੀਂ ਹੁੰਦੀ। ਇਹ ਗੱਲਾਂ ਜਨਤਾ ਨੇ ਮਾਫ ਨਹੀਂ ਕਰਨੀਆਂ ਇਹਨਾਂ ਨੂੰ। ਇਸ ਗੱਲ ਨੂੰ ਨੋਟ ਕਰ ਲੈਣਾ ਚਾਹੀਦਾ।